ਸਤਿ ਸ਼੍ਰੀ ਅਕਾਲ ਦੋਸਤੋ, ਕੀ ਤੁਹਾਨੂੰ ਪਤਾ ਹੈ ਅੱਜ ਦੀ ਡੇਟ 'ਚ ਸਭ ਤੋਂ ਅਮੀਰ ਕੌਣ ਹੋ ਰਿਹਾ ਹੈ? ਸਾਈਕੈਟ੍ਰਿਕਸ, ਤਣਾਅ ਤੋਂ ਮੁਕਤੀ ਦਵਾਈਆਂ ਵੇਚਣ ਵਾਲੇ। ਇਹ ਦਵਾਈਆਂ ਨਹੀਂ, ਇਹ ਆਪਣੇ ਆਪ 'ਚ ਨਸ਼ਾ ਨੇ, ਸ਼ਰਾਬ ਦੀ ਤਰ੍ਹਾਂ ਖਤਰਨਾਕ ਨੇ, ਘਾਤਕ ਨੇ। ਤਣਾਅ ਤੋਂ ਮੁਕਤੀ ਤੁਸੀਂ ਕੁਝ ਥੋੜ੍ਹੇ ਜਿਹੇ ਟੋਟਕਿਆਂ ਨਾਲ ਹੀ, ਜਿਨ੍ਹਾਂ ਨਾਲ ਮੈਂ ਹਾਸਲ ਕੀਤੀ ਹੈ, ਤੁਸੀਂ ਕਰ ਸਕਦੇ ਹੋ। ਧਿਆਨ ਨਾਲ ਸੁਣੋ। ਜਦੋਂ ਕੋਈ ਇਦਾਂ ਦਾ ਹਾਲਾਤ ਆ ਜਾਵੇ, ਤੁਹਾਨੂੰ ਸਮਝ ਨਾ ਆਵੇ ਕੀ ਫੈਸਲਾ ਲੈਣਾ, ਤੁਹਾਨੂੰ ਖਿਝ ਆਵੇ, ਤੁਹਾਨੂੰ ਗੁੱਸਾ ਆਵੇ, ਤੁਹਾਡਾ ਦਿਮਾਗ ਫਟਣ ਤੇ ਆ ਜਾਵੇ, ਰੁਕੋ। ਸਭ ਤੋਂ ਪਹਿਲਾਂ ਤਰੀਕਾ ਜਿਹੜਾ ਵਾ, ਪੁੱਠੀ ਗਿਣਤੀ ਸ਼ੁਰੂ ਕਰ ਦਿਓ। ਨੜਿਨਵੇਂ, ਅਠਾਨਵੇਂ, ਸਤਾਨਵੇਂ, ਛਿਆਨਵੇਂ, ਪਚਾਨਵੇਂ, ਚੁਰਾਨਵੇਂ, ਤੁਸੀਂ ਸੱਠ ਤੱਕ ਨਹੀਂ ਪਹੁੰਚਣਾ। ਤੁਸੀਂ ਉਹਨਾਂ ਹਾਲਾਤਾਂ ਦੇ ਵਿੱਚੋਂ ਆਪਣੇ ਆਪ ਨੂੰ ਸੋਚੋਗੇ ਵੀ ਮੈਂ ਬਾਹਰ ਆ ਗਿਆ। ਫਿਰ ਉਸ ਤੋਂ ਬਾਅਦ ਉਦੋਂ ਵੀ ਜੇ ਤੁਹਾਨੂੰ ਤੁਹਾਡੇ ਤੇ ਅਸਰ ਨਹੀਂ ਹੋ ਰਿਹਾ ਨਾ, ਡੀਪ ਬਰੀਥਿੰਗ ਕਰੋ। ਡੀਪ ਬਰੀਥਿੰਗ ਜਿਹੜੀ ਹੈ ਬਹੁਤ ਹੀ ਕਾਰਗਰ ਹੈ, ਜਿਹੜੀ ਤੁਹਾਨੂੰ ਪੰਜ ਸੱਤ ਮਿੰਟ ਡੀਪ ਬਰੀਥਿੰਗ ਤੋਂ ਬਾਅਦ ਜੋ ਤੁਸੀਂ ਰਿਜ਼ਲਟ ਦੋਗੇ, ਜੋ ਤੁਸੀਂ ਫੈਸਲਾ ਲਓਗੇ, ਉਹ ਕਿਤੇ ਕਾਰਗਰ ਹੋਊਗਾ। ਤੀਜਾ ਤਰੀਕਾ ਵਾ ਆਪਣੀ ਪਸੰਦ ਦਾ ਮਿਊਜ਼ਿਕ ਸੁਣਨਾ ਇਕੱਲੇ। ਉਹ ਜਿਹੜਾ ਤੁਹਾਡਾ ਮਿਊਜ਼ਿਕ ਸੁਣਿਆ ਤੁਹਾਨੂੰ ਰਿਲੈਕਸ ਕਰਦਾ, ਤੁਹਾਨੂੰ ਸਕੂਨ ਦਿੰਦਾ ਵਾ। ਤੁਸੀਂ ਜੋ ਉਸ ਤੋਂ ਬਾਅਦ ਥੋੜ੍ਹੇ ਦੇਰ ਲਈ ਉਸ ਚੀਜ਼ ਚੋਂ ਨਿਕਲ ਕੇ ਬਾਹਰ ਆਉਂਦੇ ਹੋ, ਨਵੇਂ ਸਿਰੇ ਤੋਂ ਸੋਚਦੇ ਹੋ, ਵਧੀਆ ਤਰੀਕੇ ਦਾ ਸੋਚਦੇ ਹੋ। ਚੌਥਾ ਤਰੀਕਾ ਵਾ ਜਿਹੜਾ ਮਾਹੌਲ ਹੈ ਨਾ, ਮਾਹੌਲ ਜਿਸ ਜਿਸ ਹਾਲ 'ਤੇ ਤੁਸੀਂ ਬੈਠੇ ਹੋ, ਉਹ ਤੋਂ ਆਪਣੇ ਆਪ ਨੂੰ ਤੋੜ ਲਓ, ਇਕੱਲੇ ਹੋ ਜਾਓ, ਆਪਣੀਆਂ ਚੰਗੀਆਂ ਗੱਲਾਂ, ਆਪਣੀਆਂ ਪੋਜ਼ੀਟਿਵ ਗੱਲਾਂ ਸਿੱਖੋ, ਉਹ ਬਾਰੇ ਸੋਚੋ। ਸੌ ਪਰਸੈਂਟ ਤੁਹਾਨੂੰ ਆਪਣੇ ਆਪ ਦੇ ਉੱਤੇ ਮਾਣ ਹੋਏਗਾ, ਤੁਸੀਂ stress ਚੋਂ ਬਾਹਰ ਆ ਜਾਓਗੇ। ਇੱਕ ਹੈ ਰੀਡਿੰਗ ਕਰਨਾ। ਰਾਤ ਨੂੰ ਨੀਂਦ ਨਹੀਂ ਆਉਂਦੀ, ਆਪਣੇ ਬੈੱਡ ਦੀ ਢੋਅ ਦੇ ਉੱਤੇ ਚੰਗੀਆਂ ਕਿਤਾਬਾਂ ਰੱਖੋ। ਚੰਗੀਆਂ ਕਿਤਾਬਾਂ ਪੜ੍ਹੋਗੇ, ਜਿੱਥੇ ਅੱਗੇ ਤਿੰਨ ਘੰਟੇ ਨੀਂਦ ਨਹੀਂ ਸੀ ਆਉਂਦੀ, ਤੁਸੀਂ ਘੰਟੇ ਬਾਅਦ ਹੀ ਨੀਂਦ ਆਉਣਾ ਸ਼ੁਰੂ ਆਉਣੀ ਸ਼ੁਰੂ ਹੋ ਜਾਏਗੀ। ਸਟ੍ਰੈਚਿੰਗ, ਜਿਹੜਾ stress ਹੈ ਨਾ ਤੁਹਾਡੇ ਦਿਮਾਗ 'ਤੇ ਬੁਰਾ ਅਸਰ ਕਰਦਾ, ਪਰ ਤੁਹਾਡੀ ਬਾਡੀ ਨੂੰ ਵੀ ਬੋਝ ਬਣਾ ਦਿੰਦਾ, ਤੁਹਾਡੇ ਸਰੀਰ ਨੂੰ, ਤੁਹਾਡੀਆਂ ਲੱਤਾਂ ਬਾਹਾਂ ਦਰਦ ਕਰਨ ਲੱਗ ਪੈਂਦੀਆਂ, ਦੁਖਣ ਲੱਗ ਪੈਂਦੀਆਂ। ਉੱਠੋ, ਸਟ੍ਰੈਚਿੰਗ ਕਰੋ। ਸੱਤਵਾਂ ਤਰੀਕਾ ਵਾ ਫੁੱਟ ਐਕੂਪ੍ਰੈਸ਼ਰ। ਅੱਜ ਕੱਲ੍ਹ ਐਕੂਪ੍ਰੈਸ਼ਰ ਪੁਆਇੰਟ ਵਾਲੀਆਂ ਨੁਕੀਲੇ ਜਿਹੇ ਪਿਰਾਮਿਡ ਟਾਈਪ ਇਹ ਪਲਾਸਟਿਕ ਦੀਆਂ ਚੀਜ਼ਾਂ ਆਈਆਂ ਨੇ, ਚੱਪਲਾਂ ਆਈਆਂ ਹੋਈਆਂ ਨੇ ਦੋਸਤੋ, ਬਹੁਤ ਕਾਰਗਰ ਨੇ। ਇਹਨਾਂ ਨੂੰ ਅਜਮਾਓ ਤੁਸੀਂ। ਜਦੋਂ ਕਿਤੇ ਇਹੋ ਜਿਹਾ ਮੌਕਾ ਆਉਂਦਾ ਵਾ, ਇਹ ਚੱਪਲਾਂ ਪਾ ਕੇ ਆਪਣੇ ਦੋਨਾਂ ਪੈਰਾਂ ਨੂੰ ਫੁੱਟ ਐਕੂਪ੍ਰੈਸ਼ਰ ਕਰੋ। ਇਕੱਲੇ ਹੋ ਜਾਓ ਇਹੋ ਜਿਹੇ ਮੌਕੇ 'ਤੇ, ਕਿਉਂਕਿ ਤਾਂ ਸਾਰੀ ਭੀੜ ਨੂੰ ਖੁਸ਼ ਨਹੀਂ ਕਰ ਸਕਦੇ, ਸਾਰੀ ਭੀੜ ਨੂੰ, ਸਾਰਿਆਂ ਨੂੰ ਤੁਸੀਂ ਨਹੀਂ ਖੁਸ਼ ਕਰ ਸਕਦੇ, ਰੱਬ ਵੀ ਨਹੀਂ ਕਰ ਸਕਦਾ। ਇਕੱਲੇ ਹੋ ਜਾਓ, ਇਹੀ ਸੋਚੋ ਯਾਰ ਤੁਸੀਂ ਆਪਣੇ ਆਪ ਨੂੰ ਕਿਵੇਂ ਖੁਸ਼ ਕਰਨਾ, ਠੀਕ ਹੈ ਨਾ। ਇੱਕ ਤਰੀਕਾ ਵਾ ਆਪਣੀ ਪਸੰਦ ਦਾ ਖਾਣਾ ਖਾਣਾ, ਤੇ ਉਸ ਤੋਂ ਵੀ ਵੱਧ ਹੈ ਆਪਣੀ ਪਸੰਦ ਦਾ ਖਾਣਾ ਬਣਾ ਕੇ ਕਿਸੇ ਨੂੰ ਖਵਾਉਣਾ। ਯਾਰ ਉਹ ਬੜਾ ਸਕੂਨ ਦਿੰਦਾ, ਨਿਕਲ ਜਾਓਗੇ stress ਤੋਂ ਬਾਹਰ। ਮੈਡੀਟੇਸ਼ਨ, ਮੈਡੀਟੇਸ਼ਨ ਬੜਾ ਹੀ ਕਾਰਗਰ ਉਪਾਅ ਹੈ, ਤੁਹਾਨੂੰ stress ਚੋਂ ਬਾਹਰ ਕਰਦਾ। ਤੁਸੀਂ ਇਸ ਚੀਜ਼ ਤੋਂ ਮੁਕਤੀ ਪਾਓਗੇ। ਜਿਵੇਂ ਜਿਵੇਂ ਤੁਸੀਂ ਮੈਡੀਟੇਸ਼ਨ 'ਚ ਪਰਫੈਕਟ ਹੁੰਦੇ ਜਾਓਗੇ ਨਾ, ਤੁਸੀਂ ਕਹਿਣਾ ਯਾਰ ਮੈਂ ਐਵੇਂ ਖਾਮਖਾ ਚੱਕੀ ਫਿਰਦਾ ਸੀ ਬਿਨਾਂ ਗੱਲ ਦੀ ਟੈਨਸ਼ਨ।
ਉਸ ਤੋਂ ਵਧੀਆ ਇੱਕ ਤਰੀਕਾ ਛੋਟੇ ਬੱਚਿਆਂ ਨਾਲ ਹੱਸਣਾ ਖੇਡਣਾ। ਆਪਣੇ ਬੱਚੇ ਨਹੀਂ ਹੈਗੇ ਨਾ, ਗੁਆਂਢੀ ਦੇ ਬੱਚੇ, ਛੋਟੇ ਬੱਚਿਆਂ ਨੂੰ ਖਿਡਾਓ, ਦੇਖੋ ਤੁਹਾਡਾ stress ਕਿੱਥੇ ਭੱਜਦਾ। ਫਿਰ ਇੱਕ ਤਰੀਕਾ ਹੈਗਾ ਪੈਟ ਰੱਖਣਾ, ਘਰੇ ਕੁੱਤਾ ਰੱਖ ਲਓ, ਨਹੀਂ ਤਾਂ ਫਿਸ਼ ਐਕੁਏਰੀਅਮ ਬਣਾਓ। ਯਾਰ ਤੁਸੀਂ ਨਾ ਕੁਛ ਨਾ ਕਰੋ, ਇਕੱਲੇ ਬੈਠੇ ਹੋ ਨਾ, ਫਿਸ਼ ਐਕੁਏਰੀਅਮ ਦੇ ਵਿੱਚ ਲਾਈਟ ਚੱਲ ਰਹੀ ਹੈ, ਰੰਗ ਬਰੰਗੀਆਂ ਮੱਛੀਆਂ ਦੇ ਉੱਤੇ ਆਪਣਾ ਧਿਆਨ ਕੇਂਦਰਿਤ ਕਰੋ, ਤੁਸੀਂ ਦੇਖੋਗੇ ਤੁਹਾਡਾ stress ਕਿਤੇ ਦਾ ਕਿਤੇ ਗਾਇਬ ਹੋ ਗਿਆ। ਗ੍ਰੀਨ ਟੀ, ਗ੍ਰੀਨ ਟੀ 'ਚ ਐਂਟੀਆਕਸੀਡੈਂਟ ਹੁੰਦਾ, ਦਿਹਾੜੀ 'ਚ ਇੱਕ ਦੋ ਵਾਰ ਗ੍ਰੀਨ ਟੀ ਪੀਓ, ਤੁਹਾਡੀ ਬੋਡੀ 'ਤੇ ਕੋਈ ਮਾੜਾ ਅਸਰ ਨਹੀਂ ਕਰਦੀ, ਤੁਹਾਨੂੰ ਪੋਜ਼ੀਟਿਵ ਹੀ ਕਰੇਗੀ। ਇੱਕ ਤਰੀਕਾ ਹੱਸਣਾ ਬਿਨਾਂ ਗੱਲ ਤੋਂ। ਅੱਜ ਕੱਲ੍ਹ ਤੁਸੀਂ ਪਾਰਕਾਂ 'ਚ ਦੇਖਿਆ ਨਾ, ਲੋਕੀ ਉੱਚੀ ਉੱਚੀ ਹੱਸ ਰਹੇ ਹੁੰਦੇ ਆ, ਉਹ ਯਾਰ ਉਹ ਆਪਣਾ stress ਦੂਰ ਕਰ ਰਹੇ ਹੁੰਦੇ ਆ ਔਰ ਬੜਾ ਹੀ ਕਾਰਗਰ ਆ, ਬਹੁਤ ਹੀ ਕਾਰਗਰ ਆ। ਫਿਰ ਇੱਕ ਤਰੀਕਾ ਵਾ ਕਮਾਈ। ਕਮਾਈ ਇਕੱਲੀ ਪੈਸੇ ਦੀ ਨਹੀਂ ਯਾਰ, ਦੁਆਵਾਂ ਦੀ। ਕਿਸੇ ਦੇ ਭਲਾ ਕਰੋਗੇ ਨਾ, ਉਹਦੀਆਂ ਦੁਆਵਾਂ ਤੁਹਾਨੂੰ ਆਉਣਗੀਆਂ, ਯਾਰ ਤੁਹਾਡਾ stress ਕਿਤੇ ਰਹਿਣਾ ਹੀ ਨਹੀਂ। ਅਚੀਵ ਕਰੋ ਜਿਹੜਾ ਤੁਹਾਡਾ ਗੋਲ ਹੈ ਨਾ, ਤੁਸੀਂ ਆਹ ਗੱਡੀ ਲੈਣੀ ਸੀ, ਤੁਸੀਂ ਆਹ ਮਕਾਨ ਬਣਾਉਣਾ ਸੀ, ਤੁਸੀਂ ਆਹ ਘੜੀ ਖਰੀਦਣੀ, ਤੁਸੀਂ ਆਹ ਕੱਪੜੇ ਪਾਉਣੇ ਸੀ, ਉਹ ਚੀਜ਼ ਨੂੰ ਕੁਛ ਨਾ ਕੁਛ ਅਚੀਵ ਜ਼ਰੂਰ ਜ਼ਰੂਰ ਕਰੋ। ਜਦੋਂ ਤੁਸੀਂ ਅਚੀਵ ਕਰੋਗੇ ਨਾ, ਤੁਸੀਂ ਨੋਟ ਕਰਿਓ, ਤੁਹਾਨੂੰ ਆਪਣੇ ਆਪ ਨੂੰ ਆਪਣੇ ਆਪ ਤੇ ਪ੍ਰਾਊਡ ਹੋਏਗਾ, ਤੁਸੀਂ stress ਤੋਂ ਕਿਤੇ ਦੂਰ ਚੱਲ ਜਾਓਗੇ। ਇੱਕ ਹੋਰ ਤਰੀਕਾ ਐਕਸਰਸਾਈਜ਼। ਐਕਸਰਸਾਈਜ਼ ਦੇ ਵਿੱਚ ਜਿੰਮ ਦੀ ਵੀ ਹੈ, ਪਰ ਮੈਂ ਜਿੰਮ ਨੂੰ ਪ੍ਰੈਫਰ ਨਹੀਂ ਕਰਦਾ। ਮੈਂ ਚਾਹੁੰਦਾ ਵੀ ਤੁਸੀਂ ਰਨਿੰਗ ਕਰੋ, ਜੋਗਿੰਗ ਕਰੋ। ਮੈਂ ਤਾਂ ਪੀ ਏ ਯੂ ਜਾਂਦਾ, ਸਾਈਕਲਿੰਗ ਕਰਦਾ ਰਾਜੇ, ਉਹ ਵੀ ਇੰਨਾ ਵਧੀਆ ਬੂਸਟਰ ਹੈ ਨਾ, ਮੈਂ ਕਹਿੰਦਾ ਸਾਰਾ ਕੁਝ ਹੀ ਚੱਕਤਾ ਉਹਨੇ, ਮੇਰੀ ਗਰੀਬੀ ਚੱਕਤੀ। ਸੈਰ ਕਰੋ, ਸੌਖਾ ਤਰੀਕਾ। ਨਹੀਂ ਕੁਝ ਸਮਝ ਆ ਰਿਹਾ, ਆਪਣੀ ਪਸੰਦ ਦੀ ਮੂਵੀ ਲੱਭੋ, ਚਾਹੇ ਪਹਿਲਾਂ ਵੀ ਦੇਖੀ ਹੋਈ ਹੈ, ਮੁੰਨਾ ਬਾਈ ਐਮ ਬੀ ਬੀ ਐਸ ਵਰਗੀ, ਥ੍ਰੀ ਇਡੀਅਟ ਵਰਗੀ, ਇੱਦਾਂ ਦੀ ਫਿਲਮ ਦੇਖੋ, ਤੁਹਾਨੂੰ ਉਹ ਵੀ ਰਿਲੀਫ ਦਊਗੀ। ਕੁਝ ਚੰਗਾ ਰੁੱਖ ਲਗਾਓ, ਗਾਰਡਨਿੰਗ ਕਰੋ, ਲਿਖੋ, ਆਪਣੇ ਆਪ ਨੂੰ ਬਿਜੀ ਕਰੋ, ਗੱਲਾਂ ਕਰੋ। ਜਿਹੜੀਆਂ ਵਰਲਡ ਦੇ ਵਿੱਚ ਬਲੂ ਜ਼ੋਨਸ ਬਣੀਆਂ ਨਾ, ਉਹਨਾਂ ਦੇ ਵਿੱਚ ਉਹਨਾਂ ਦੀ ਲੰਬੀ ਉਮਰ ਦਾ ਰਾਜ ਇਹ ਵੀ ਸਾਹਮਣੇ ਆਇਆ ਸੀ ਵੀ ਉਹ ਗੈਦਰਿੰਗ ਕਰਦੇ ਨੇ, ਆਪਸ 'ਚ ਮਿਲਦੇ ਨੇ ਯਾਰਾਂ ਦੋਸਤਾਂ ਨੂੰ। ਤੁਸੀਂ ਯਾਰ ਆਪਣੀਆਂ ਜਿਹੜੀਆਂ ਪ੍ਰੋਬਲਮਾਂ ਨੇ ਉਹਨਾਂ ਨਾਲ ਸ਼ੇਅਰ ਕਰੋ, ਦੇਖੋ ਕਿਵੇਂ। ਤੇ ਆਖਰੀ ਤਰੀਕਾ, ਜੋ ਤੁਹਾਡੇ ਮਨ 'ਚ ਆ ਨਾ, ਉਹ ਦੱਸੋ, ਜੋ ਤੁਸੀਂ ਪਾਇਆ ਨਾ ਉਹ ਲੋਕਾਂ ਨੂੰ ਦੱਸੋ, ਜੋ ਤੁਸੀਂ ਸਿੱਖਿਆ ਉਹ ਤੁਸੀਂ ਲੋਕਾਂ ਨੂੰ ਦੱਸੋ। ਮੇਰਾ ਜਿਹੜਾ ਅੱਜ ਦਾ ਵੀਡੀਓ ਨਾ, ਉਹ ਵੀ ਇਸੇ ਲੜੀ 'ਚ ਹੈ ਦੋਸਤੋ। ਦੇਖੋ stress ਕਿਵੇਂ ਤੁਹਾਡੇ ਤੋਂ ਦੂਰ ਜਾਂਦਾ ਹੈ। ਧੰਨਵਾਦ।